ਆਹ ਖੁਦ ਭਾਵੇਂ ਬਿੱਲੋ ਮੈਨੂੰ ਨੱਚਣਾ ਨਾ ਆਵੇ, ਮੇਰਾ ਜਦੋਂ ਦਿਲ ਕਰਦਾ ਨਚਾਵਾਂ ਦੁਨੀਆ।
ਖੁਦ ਭਾਵੇਂ ਕਹਿੰਦੀ ਪਰ ਮੈਨੂੰ ਨੱਚਣਾ ਨਾ ਆਵੇ। ਸੱਚੀ ਨਹੀਂ ਨੱਚਣਾ ਆਉਂਦਾ ਤੈਨੂੰ ਪਊਏ ਜੇ ਨੂੰ? ਆਪ ਹੀ ਕਹੀ ਜਾਂਦੇ, ਕਹਿੰਦੀ ਖੁਦ ਭਾਵੇਂ ਮੈਨੂੰ ਨੱਚਣਾ ਨਾ ਆਵੇ। ਆਹ ਕਿਹੜੇ ਸਟੈਪ ਨੇ? ਲੈ, ਆਹ ਕਿਹੜੇ ਸਟੈਪ ਨੇ? ਇਹ ਤਾਂ ਗਲਤ ਜਿਹੇ ਸਟੈਪ ਲੱਗੀ ਜਾਂਦੇ ਨੇ ਸਾਨੂੰ। ਉਹ ਤੈਨੂੰ ਸੱਚੀ ਨਹੀਂ ਨੱਚਣਾ ਆਉਂਦਾ, ਸੱਚੀ ਨਹੀਂ ਨੱਚਣਾ ਆਉਂਦਾ। ਦੇਖੀ ਅਧੀਆ ਜਿਹਾ ਕਿਵੇਂ ਕਰਨ ਲੱਗਾ ਪਾ ਕੇ ਪੈਂਟ ਜੀ। ਲੈ, ਆਹ ਕੀ ਵਧਾਣੀ ਜਿਹੀ ਚਲਾਈ ਜਾਂਦੀ ਹੈ? ਬੱਸ ਕਰ, ਸੱਚੀ ਨਹੀਂ ਤੈਨੂੰ ਨੱਚਣਾ ਆਉਂਦਾ, ਰੱਬ ਦਾ ਵਾਸਤਾ ਤੈਨੂੰ ਭੱਜਣਾ ਆਉਂਦਾ ਕੱਲਾ। ਉਹ ਤੁਹਾਡੀ ਭੈਣ। ਹਾਂਜੀ, ਕੀ ਹਾਲ ਆ ਦੋਸਤੋ? ਠੀਕ ਠਾਕ ਜੋ? ਕਿਵੇਂ ਹੋ? ਭੈਣਾ ਕਿੱਧਰ ਨੂੰ ਭੱਗ ਗਿਆ ਓਏ? ਦੱਸੇ ਰੂਮ ਟੂਰ ਹੀ ਹੋ ਗਿਆ ਸੀ। ਹਾਂਜੀ, ਫੇਰ ਨਹੀਂ ਸਹੀ ਹੋਇਆ। ਹਾਂਜੀ, ਕੀ ਹਾਲ ਚਾਲ ਦੋਸਤ? ਲੈ ਭੈਣ ਦੀ ਬੜੇ ਮਾਂ ਲੈਣੀ, ਨੱਚਣਾ ਤੈਨੂੰ ਸੱਚੀ ਨਹੀਂ ਆਉਂਦਾ ਬੌਬੀ ਦੀ ਪੈਂਟ ਪਾ ਕੇ। ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਦੇ ਨਾਲ ਦੋਸਤੋ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਲਓ ਜੀ, ਆ ਪਿੱਛੇ ਮੇਰੇ ਲਾਈਟਾਂ ਲਾਈਆਂ ਹੋਈਆਂ। ਇੱਕ ਕੁੜੀ ਕਹਿੰਦੀ ਵੀਡੀਓ ਤਾਂ ਠੀਕ ਆ ਪਰ ਤੁਸੀਂ ਕਮਰੇ ਦਾ ਕੋਠਾ ਬਣਾਈ ਫਿਰਦੇ ਹੋ। ਭੈਣੇ, ਮੈਂ ਤਾਂ ਨਹੀਂ ਕਦੇ ਕੋਠੇ ਤੇ ਗਿਆ, ਨਾ ਮੈਨੂੰ ਪਤਾ ਵੀ ਕੋਠਾ ਇਹੋ ਜਿਹਾ ਹੁੰਦਾ। ਤੇ ਘਰ ਦੇ ਸੱਤ ਜਾਂ ਕੋਠੇ ਤੇ ਜਾਂ ਖੇਤ ਵਾਲੀ ਮੋਟਰ ਵਾਲੇ ਕੋਠੇ ਤੇ, ਤਾਂ ਉੱਥੇ ਤਾਂ ਮੈਂ ਉਹਨੂੰ ਤਾਂ ਕੋਠਾ ਕਹਿੰਦੇ ਆ। ਬਾਕੀ ਮੈਨੂੰ ਐ ਨਹੀਂ ਪਤਾ ਵੀ ਕੋਠੇ 'ਚ ਆਹ ਕੁਛ ਹੁੰਦਾ। ਦੱਸਿਓ ਮਾੜਾ ਕਮੈਂਟ ਕਰਕੇ ਵੀ ਕੋਠਾ ਇਹੋ ਜਿਹਾ ਹੁੰਦਾ। ਇਹ ਤਾਂ ਊਂ ਲਾ ਲਿਆ ਮੈਂ ਭੈਣੇ ਵੀ ਚੱਲ ਮਾੜਾ ਜਿਹਾ ਸਹੀ ਜਿਹਾ ਲੱਗਦਾ, ਮੈਨੂੰ ਕੀ ਪਤਾ ਵੀ ਕੋਠਾ ਬਣ ਜੂਗਾ। ਬਾਕੀ ਮੈਨੂੰ ਨਹੀਂ ਪਤਾ ਕੋਠੇ ਕਾਠੇ ਦਾ। ਤੇ ਚਲੋ ਆ ਜੋ ਕਰਦੇ ਵੀਡੀਓ ਸ਼ੁਰੂਆਤ, ਥੋੜੀ ਜਿਹੀ ਰਹਿ ਗਈ ਬਾਟ ਤੇ ਬਣੇ ਰਹੋ ਵੀਡੀਓ ਦੇ ਨਾਲ। ਖੁਦ ਭਾਵੇਂ ਮੈਨੂੰ ਚਲੋ ਆ ਜਾਓ। ਇਹ ਗੱਡੂ ਬੰਜ ਕੱਢੂ ਇਹ ਨਵਾਂ ਸੱਪ, ਮੈਂ ਤੁਹਾਨੂੰ ਦੱਸਤੀ ਗੱਲ। ਭੱਜਣ ਭਜਾਉਣ ਤੱਕ ਤਾਂ ਠੀਕ ਸੀ, ਉਹ ਜਵਾਕ ਨਾ ਜੰਮ ਲਈ, ਰੱਬ ਦਾ ਵਾਸਤਾ ਜਵਾਕ ਨਾ ਜੰਮ ਲਈ। ਹੁਣ ਤਾਂ ਕੱਲੀ ਭੱਜ ਜਾਨੀ ਐ, ਜਿਹਦੇ ਨਾਲ ਜੀ ਕਰਦਾ ਜਿਹਦੇ ਨਾਲ ਉੱਡ ਕੇ ਭੱਜ ਜਾਨੀ ਐ। ਆਹ ਦੇਖ ਲਓ ਪਾਈ ਹੋਈ ਇਹਦੀ ਸਟੋਰੀ। ਆਓ ਤੇਰੀ, ਆਓ ਲੱਗੀ ਨਜ਼ਰ, ਆਹ ਦੇਖ ਲੈ ਲੈ, ਆ ਕਿਹਨੇ ਕਿਹਾ ਦੀ ਕੋਠਾ ਲੱਗਦਾ? ਆਓ ਲੱਗੀ ਨਜ਼ਰ, ਆਓ ਲੈ ਕੇ ਡੀਪੀ, ਇਹਦੀ ਭੈਣ ਦੀ ਬੜੇਵਾ ਲੈਣੀ, ਆਓ ਡੀਪੀ ਲੈ ਕੇ। ਚਲੋ ਹੁਣ ਤਾਂ ਕੋਈ ਨਾ, ਇਹ ਚਾੜੂ ਕੋਈ ਬੰਝ ਆ, ਦੇਖ ਲਓ ਸੱਪ ਕੱਢੂ ਨਵਾਂ, ਦੇਖੋ ਬਾਈ ਆਉਣ ਵਾਲੀ ਆ। ਜਾਂ ਤਾਂ ਹਰਮਨ ਆਊਗੀ ਜਾਂ ਮਹਿਕਪ੍ਰੀਤ 2 ਆਊਗੀ। ਉਹ ਮੈਂ ਤੁਹਾਡੇ ਮੂਹਰੇ ਹੱਥ ਜੋੜਦਾ, ਠੀਕ ਹੈ ਨਾ, ਤੁਸੀਂ ਇਹ ਕੁਛ ਨਾ ਕਰੋ, ਜਵਾਕ ਦੀ ਜ਼ਿੰਦਗੀ ਰੁਲ ਜੂ। ਆਪ ਤਾਂ ਤੁਸੀਂ ਆਪਦਾ ਸਾਰਾ ਟੱਬਰ ਰੋਲ ਹੀ ਦਿੱਤਾ ਧੁਰ ਤੋਂ ਲੈ ਕੇ ਧੁਰ ਤੱਕ। ਜੇ ਸਾਡੀ ਮਾੜੀ ਮੋਟੀ ਤੂੰ ਵੀਡੀਓ ਦੇਖਦੀ ਆ ਨਾ, ਆਪ ਤੂੰ ਜਿੰਨੀ ਮਰਜ਼ੀ ਖੇ ਖਾਈ ਜਾ, ਠੀਕ ਆ, ਆ ਜਵਾਕ ਵਾਲਾ ਸੱਪ ਨਾ ਕੱਢਦੀ, ਰੱਬ ਦਾ ਵਾਸਤਾ। ਚੱਕੇ ਨਹੀਂ ਜਾਣੇ, 20,000 ਦੇ ਤਾਂ ਡਾਈਪਰ ਹੀ ਲੱਗ ਜਾਂਦੇ ਨੇ ਮਹੀਨੇ ਚ।
ਤੇਰੇ ਵਾਂਗੂ ਨਹੀਂ ਵੀ 2-3 ਦਿਨ ਨਹਾਵੇਂਗੀ ਨਹੀਂ ਤਾਂ ਚੱਲ ਹੋ ਜੂਗਾ, ਚੱਲ ਜੂਗਾ। ਤੁਹਾਡਾ ਐ ਨਹੀਂ ਪਤਾ ਜਵਾਕ ਤੁਸੀਂ ਘਰੇ ਕਮਰੇ 'ਚ ਪਾ ਜਾਓ, ਆਪ ਤੁਸੀਂ ਬਾਹਰੇ ਟਹਿਲਦੀ ਫਿਰੀ ਜਾਓ, ਆਪ ਕੋਠੇ ਤੇ ਬੈਠੀ ਐਂ ਕਰੀ ਜਾਵੇਂ, ਐਂ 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 ਕਰੀ ਜਾਵੇਂ। ਪੁੱਠੀ ਆਦਤ ਆ ਜਿਹੜੀ ਤੈਨੂੰ, ਰੱਬ ਦਾ ਵਾਸਤਾ, ਠੀਕ ਹੈ ਨਾ? ਜਵਾਕ ਨੇ ਰੋਜ਼-ਰੋਜ਼ ਪਰੌਂਠੇ ਨਹੀਂ ਖਾਣੇ, ਜਵਾਕ ਦਾ ਸਮਾਨ ਬਹੁਤ ਮਹਿੰਗਾ ਆਉਂਦਾ, ਜਵਾਕ ਦੀਆਂ ਨੀਕਰਾਂ ਮਹਿੰਗੀਆਂ ਆਉਂਦੀਆਂ ਨੇ। ਚੱਲ ਆਇਆ ਵੀ ਤਿੰਨੇ ਜੇ ਮਾਂ ਜੇ ਕੁੜੀ ਹੋਈ, ਜੇ ਧੀ ਹੋਈ ਜਾਂ ਮੁੰਡਾ ਹੋਇਆ, ਤਿੰਨੇ ਜਾਣੇ ਸਕੂਲ ਇਕੱਠੇ ਹੀ ਜਾਇਆ ਕਰੋਗੇ, ਕਿਉਂਕਿ ਤਿੰਨੇ ਜਾਣੇ ਤੁਸੀਂ ਵੀ ਹਜੇ 10-10 ਹੀ ਪੜ੍ਹੇ ਹੋ ਦੋਨੇ ਜਾਣੇ। ਜਵਾਕ ਵਾਲਾ ਸਿਆਪਾ ਨਾ ਲੈ ਲਈ, ਰੱਬ ਦਾ ਵਾਸਤਾ, ਉਹਦੀ ਜ਼ਿੰਦਗੀ ਨਾ ਖਰਾਬ ਕਰਦੀ। ਰੁਲਦੇ ਫਿਰਦੇ ਹੁੰਦੇ ਨੇ ਬਾਅਦ ਚ ਜਵਾਕ, ਜਵਾਕ ਤਾਂ ਚੰਗੇ ਭਲੇ ਨਹੀਂ ਸਾਂਭਦੇ ਹੈਗੇ। ਆ ਮੈਂ ਸਵੇਰੇ ਖਬਰ ਦੇਖੀ ਸੀਗੀ, ਕੋਈ 2 ਮਹੀਨਿਆਂ ਦੀ ਜਵਾਕੜੀ ਨੂੰ ਵਿਚਾਰੀ ਨੂੰ ਉੱਥੇ ਕਿੱਥੇ ਜਿੱਥੇ ਕਹਿੰਦੇ ਹੁੰਦੇ ਨੇ ਕੁੜੀ ਹੋਈ ਆ ਉਹਨਾਂ ਦੇ, ਤੇ ਉਹ ਕੀ ਕਹਿੰਦੇ ਹੁੰਦੇ ਨੇ ਜਿੱਥੇ ਮਤਲਬ ਕੁੜੀ ਰੱਖੇ ਹੁੰਦੇ ਨੇ ਜਿਹੜੇ ਜਵਾਕ ਨੂੰ ਅਡਾਪਟ ਕਰਦੇ ਨੇ, ਉੱਥੇ ਪੰਘੂੜੇ 'ਚ ਛੱਡ ਕੇ ਵਗ ਗਏ। ਦੇਖ ਲਓ 2 ਮਹੀਨਿਆਂ ਦੀ ਜਵਾਕੜੀ। ਵੀ ਤੁਸੀਂ ਲੋਕ ਐ ਸੋਚਦੇ ਨੇ, ਤੁਸੀਂ ਦੇਖੋ ਵੀ ਉਹ ਜਵਾਕੜੀ ਨੂੰ ਉੱਥੇ ਧਰਿਆ ਹੈ, ਵੀ ਇਹੋ ਜਿਹੀਆਂ ਚੀਜ਼ਾਂ ਕਰਕੇ ਵੀ ਤੁਸੀਂ ਭਾਲਦੇ ਹੋ ਵੀ ਤੁਹਾਡੇ ਕੋਲ ਮੁੰਡਾ ਹੋ ਜੂ। ਮੈਨੂੰ ਤਾਂ ਲੱਗਦਾ ਵੀ ਤੁਹਾਡੇ ਜਵਾਕ ਹੀ ਨਹੀਂ ਹੋਣਾ ਜੇ ਤੁਸੀਂ ਇਹੋ ਜਿਹੇ ਪਾਪ ਕਰੋਗੇ। ਆ ਮੈਂ ਹੁਣੀ ਵੀਡੀਓ ਦੇਖ ਕੇ ਹਟਿਆ, ਉੱਥੇ 2 ਮਹੀਨਿਆਂ ਦੀ ਜਵਾਕੜੀ ਆ, ਉਹਨੂੰ ਪੰਘੂੜੇ 'ਚ ਧਰਿਆ ਏ ਉੱਥੇ, ਤੇ ਵੀ ਕੁੜੀ ਹੋ ਗਈ, ਪਹਿਲਾਂ ਕੁੜੀ ਹੋਣੀ ਹੈ ਤੇ ਇੱਕ ਵਾਰੀ ਹੋਰ ਕੁੜੀ ਹੋ ਗਈ ਹੋਣੀ ਹੈ। ਵੀ ਤੁਸੀਂ ਇਹੋ ਜਿਹੀਆਂ ਚੀਜ਼ਾਂ ਕਰਕੇ ਤੁਸੀਂ ਸੋਚਦੇ ਹੋ ਵੀ ਤੁਹਾਡੇ ਮੁੰਡਾ ਹੋ ਜੂ। ਮੁੰਡੇ ਵੀ ਅੱਜ ਕੱਲ੍ਹ ਕਲੰਨ ਨੇ, ਮੁੰਡੇ ਮਾਂਡੇ ਤੇ ਮੁੰਡਾ ਕੀ ਕਰੂਗਾ ਯਾਰ, ਜਦੋਂ ਕੋਈ ਹੁਣ ਬਥੇਰੇ ਕਈਆਂ ਮੁੰਡੇ ਦੋ ਦੋ ਨੇ, ਦੋਨੇ ਹੀ ਨਸ਼ੇ ਕਰੀ ਜਾਂਦੇ ਨੇ, ਉਹ ਕੀ ਕਰਨ? ਇਹ ਸਭ ਕਿਸਮਤ ਆ ਬਈ। ਆਹ ਮੁੰਡਾ ਕੀ ਤੁਹਾਨੂੰ ਜ਼ਿਆਦਾ ਤਾਰ ਦੂ, ਜਿਹੜਾ ਕੁਛ ਪਰਮਾਤਮਾ ਨੇ ਲਿਖਣਾ ਉਹ ਹੋ ਹੀ ਜਾਣਾ। ਜਦੋਂ ਇਹੋ ਜਿਹੇ ਪਾਪ ਕਰੋਗੇ ਫਿਰ ਤੁਸੀਂ ਇਹ ਨਾ ਸਮਝੋ ਵੀ ਤੁਹਾਡੇ ਕੋਲ ਮੁੰਡਾ ਹੋ ਜਾਊਗਾ ਵੀ ਉਹ ਤੁਹਾਡਾ ਉਹ ਕਰ ਦੂ। ਤੇ ਚਲੋ ਆ ਜਾਓ ਮੈਂ ਕੋਲੇ, ਤਾਂ ਮੈਂ ਕਹਿੰਦਾ ਰੱਬ ਦਾ ਵਾਅ, ਇਹ ਸਾਡੀ ਜਿੱਦ 'ਚ ਹੀ ਕਰੀ ਜਾਂਦੀ। ਅਸੀਂ ਕਹਿੰਦੇ ਸੀ ਨੀ ਮੈਨੇ ਕਿੱਟਾਂ ਖਾ ਲਈਆਂ 3 ਵਾਰੀ ਵੀ ਇਹਦੇ ਜਵਾਕ ਨਹੀਂ ਹੁੰਦਾ, ਇਹ ਸਾਡੀ ਜਿੱਦ 'ਚ ਹੀ ਕਰੀ ਜਾਂਦੀ। ਰੱਬ ਦਾ ਵਾਸਤਾ ਰਹਿਣ ਦੇ, ਆਇਆ ਹੀ ਨਹੀਂ ਹੋਣਾ, ਫਿਰ ਉਹਨੇ ਦਿਨ ਰੈਸਟ ਕਰਨੀ ਪਊ। ਮੈਂ ਕਹਿੰਨੇ ਕਿਹਾ ਸੀ ਨਾ ਬਲੌਗ ਦੇ ਵਿੱਚ ਵੀ ਮੇਰੀ ਮਾਂ ਸਮਾਨ ਦੇਗੀ, ਮੇਰੀ ਮੰਮੀ ਰਸੋਈ ਦਾ ਸਮਾਨ ਦੇਗੀ, ਤੇ ਫਿਰ ਮੈਂ ਇਹਦੇ ਰਿਸ਼ਤੇਦਾਰ ਨੂੰ ਭੇਜੀ ਸੀਗੀ ਵੀ ਆਹ ਦੇਖੋ, ਮੈਂ ਭੇਜ ਤੁਹਾਨੂੰ ਸੁਣਾ ਦਿੰਦਾ।
ਬਾਈ ਜੀ, ਤੁਸੀਂ ਤਾਂ ਕਹਿੰਦੇ ਸੀਗੇ ਵੀ ਸਾਡਾ ਤਾਂ ਹੁਣ ਇਹਦੇ ਨਾਲ ਕੋਈ ਲਿੰਕ ਨਹੀਂ। ਹਾਂ, ਹੁਣ ਤੁਸੀਂ ਆਪ ਹੀ ਦੇਖ ਲਓ। ਇਹ ਤਾਂ ਕਹਿੰਦੀ ਮੇਰੀ ਮਾਂ ਆਈ ਸੀ, ਮੈਨੂੰ ਸਮਾਨ ਫੜਾ ਕੇ ਗਈ ਆ। ਹੁਣ ਤੁਸੀਂ ਪੁੱਛੋ ਇਹਦੀ ਮਾਂ ਨੂੰ। ਤੁਸੀਂ ਤਾਂ ਕਹਿੰਦੇ ਸੀ ਲੱਤਾਂ ਤੋੜ ਦਾਂਗੇ, ਇਹਦੀ ਮਾਂ ਤਾਂ ਸਮਾਨ ਦੇ ਕੇ ਗਈ ਆ ਜਾ ਕੇ ਵਧੀਆ।
ਤੇ ਮੁੜ ਕੇ ਬਾਈ ਜੀ ਨੇ ਸੀਨ ਕਰਕੇ ਛੱਡਤਾ। ਇਹਦੀਆਂ ਗਵਾਹੀਆਂ ਬਾਈ ਕੋਈ ਨਹੀਂ ਲੈ ਸਕਦਾ, ਚਾਹੇ ਤੂੰ ਇਹਦਾ ਮਾਮਾ, ਚਾਹੇ ਤੂੰ ਇਹਦਾ ਕੁਛ ਲੱਗਦਾ। ਆ ਮੁੜ ਕੇ ਸੀਨ ਕਰਕੇ ਛੱਡਤਾ ਉਹਨੇ, ਕਿਉਂਕਿ ਇਹਦੀਆਂ ਜ਼ਿੰਮੇਵਾਰੀਆਂ ਤਾਂ ਵੱਡੇ ਵੱਡੇ ਬੰਦੇ ਲੈ ਕੇ ਮੁੱਕਰ ਗਏ, ਵੱਡੇ ਵੱਡੇ ਮਾਫੀਆਂ ਮੰਗ ਕੇ ਪੌਡਕਾਸਟਾਂ 'ਚ ਐਡੀ ਵੱਡੀ ਮੇਰੇ ਤੋਂ ਗਲਤੀ ਹੋ ਗਈ, ਉਹਦਾ ਖਮਿਆਜਾ ਮੈਨੂੰ ਅਜੇ ਤੱਕ ਭੁਗਤਣਾ ਪੈ ਰਿਹਾ, ਮੈਂ ਗਲਤ ਬੰਦਾ ਚੁਣ ਲਿਆ। ਇਹੋ ਜਿਹਾ ਕੁਛ ਕਰਨ ਤੋਂ ਬਾਅਦ ਇਹ ਦੁਬਾਰੇ ਵੀ ਭੱਜ ਲਈ।
ਤੁਸੀਂ ਆਪ ਹਿਸਾਬ ਲਾ ਲਓ ਵੀ ਇਹ ਕੀ ਕਿੱਥੋਂ ਤੱਕ ਗਿਰ ਸਕਦੇ ਆਪਦੇ ਮਾਂ ਪਿਓ ਨਾਲ ਜਾ ਕੇ ਉੱਥੇ ਇੰਟਰਵਿਊ ਕਰਕੇ। ਮੈਂ ਇੰਨਾ ਗਲਤ ਫੈਸਲਾ ਲੈ ਲਿਆ ਗੁੱਸੇ 'ਚ ਤੇ ਉਹਦਾ ਮੈਨੂੰ ਅਜੇ ਤੱਕ ਭੁਗਤਣਾ ਪੈ ਰਿਹਾ। ਉਦੋਂ ਥੋੜੇ ਕੁ ਦਿਨਾਂ ਬਾਅਦ ਇਹ ਫੇਰ ਭੱਜ ਗਈ। ਤੁਸੀਂ ਆਪ ਹਿਸਾਬ ਲਾ ਲਓ, ਇਹਦੀ ਜ਼ਿੰਮੇਵਾਰੀ ਤਾਂ ਕੋਈ ਨਾ ਲਓ। ਇਹ ਤਾਂ ਬਿੱਲੀ ਹੈ, ਕਦੋਂ ਮਰਜ਼ੀ ਦਾ ਪਤਾ ਨਹੀਂ ਕਦੋਂ ਫਰਿੱਜ ਖੋਲ ਕੇ ਸਾਰਾ ਦੁੱਧ ਪੀ ਜੇ। ਚਾਹੇ ਤੁਹਾਡਾ ਸਾਲ ਹੋ ਗਿਆ ਰੱਖੀ ਨੂੰ, ਚਾਹੇ ਤੁਹਾਨੂੰ 15 ਸਾਲ ਹੋ ਗਏ ਰੱਖੀ ਨੂੰ, ਠੀਕ ਹੈ ਨਾ? ਤਾਂ ਇਹਦੀ ਜ਼ਿੰਮੇਵਾਰੀ ਨਾ ਹੀ
ਸੋ ਗਾਇਜ਼, ਮਾਰਨਿੰਗ ਮੈਂ ਜਲਦੀ ਉੱਠੀ ਸੀਗੀ ਤੇ ਮਾਰਨਿੰਗ ਦਾ ਨਾਸ਼ਤਾ ਬਣਾਇਆ, ਚਾਹ ਬਣਾਈ ਤੇ ਨਾਲ ਪਰੌਂਠੇ ਬਣਾਏ ਸੀਗੇ।
ਮੈਂ ਉੱਠੀ ਸੀ ਤੂੰ ਮਾਰਨਿੰਗ ਸਵੇਰੇ ਜਲਦੀ, ਕਿਤੇ ਤੂੰ 4 ਵਜੇ ਨਾ ਉੱਠ ਖੜੀ ਹੋਵੇਂ, ਨਹਾ ਨੂਹ ਕੇ ਕਿਤੇ ਤੂੰ ਪਾਠ ਨਾ ਕਰਿਆ ਹੋਵੇ। ਆਲੂ ਵਾਲੇ ਪਰੌਂਠੇ ਬਣਾਏ ਤੇ ਉਹ ਰੱਬ ਦਾ ਵਾਸਤਾ ਰਹਿਣ ਦੇ। ਹੈਂ, ਪੱਦ ਤਾਂ ਤੂੰ ਕੱਢੇ ਪਏ ਨੇ ਉਹਦੇ ਹਰਮਨ ਦੇ, ਤੂੰ ਆਲੂ ਵਾਲੇ ਉਹਨੂੰ ਕਿੱਥੋਂ ਬਣਾ ਕੇ ਦੇਤੇ ਸਵੇਰੇ ਸਵੇਰੇ? ਵਾਹ, ਰਾਤ ਨੂੰ ਸੌਂਦੇ ਤਾਂ ਤੁਸੀਂ 12-1 ਵਜੇ ਹੋ। ਹੈਂ, ਨਵਾਂ ਨਵਾਂ ਤੁਹਾਡਾ ਵਿਆਹ ਹੋਇਆ, ਸੱਜੀ ਸਬਰੀ ਉਹਨੂੰ ਮਿੱਠੀਆਂ ਰੋਟੀਆਂ ਲਾਹ ਕੇ ਦਿੰਦੀ, ਪਰੌਂਠੇ ਕਾਹਨੂੰ ਲਾਹ ਕੇ ਦਿੱਤੀ? ਪਹਿਲਾਂ ਪਹਿਲਾਂ ਤੈਨੂੰ ਫੁੱਲ ਨਹੀਂ ਉਹਨੇ ਧਰੇ ਇੱਥੇ ਗੈਸ ਦੇ ਕੋਲੇ। ਕਹਿੰਦੀ ਮੈਂ ਸਵੇਰੇ ਜਲਦੀ ਉੱਠੀ ਸੀ, ਲੈ ਆਲੂ ਵਾਲੇ ਲਾਹ ਕੇ ਖਵਾਏ ਸੀ। ਬੱਸ ਕਰ, ਆਲੂ ਵਾਲੇ ਲਾਹ ਕੇ ਖਵਾ ਦੇ ਤੇ ਉਹਨੂੰ ਮੰਨੇ, ਕਿਤੇ ਤੈਨੂੰ ਰੋਟ ਨਾ ਲਾਹ ਕੇ ਦੇਤਾ ਹੋਵੇ, ਸਾਨੂੰ ਪਤਾ ਹੀ ਹੈ। ਸਵੇਰੇ ਤੂੰ ਛੇਤੀ ਉੱਠ ਖੜੀ, ਰੋਟੀ ਲਾਹ ਕੇ ਦਿੱਤੀ।
ਦੇਖ ਸਕਦੇ ਹੋ ਹੁਣ ਟਾਈਮ ਤਕਰੀਬਨ ਹੈਗਾ ਆ ਜੀ 11-12 ਵਜੇ ਦਾ ਟਾਈਮ ਹੈ। ਦੁਪਹਿਰ ਦਾ ਖਾਣਾ ਮਤਲਬ ਕਿ ਬਣਾ ਰਹੀ ਹਾਂ।
ਇਸੇ 11 ਵਜੇ ਫਿਰ ਤੁਹਾਨੂੰ ਭੁੱਖ ਵੀ ਲੱਗ ਗਈ ਛੇਤੀਆਂ। 11 ਵਜੇ ਫੇਰ ਰੋਟੀਆਂ ਲਾਹੁਣ ਲੱਗ ਗਈ ਤੂੰ ਦੁਪਹਿਰ ਦੀਆਂ। 11 ਵਜੇ ਕਿਹੜੀ ਰੋਟੀ ਹੁੰਦੀ ਹੈ ਦੁਪਹਿਰ ਦੀ, ਦੱਸਿਓ ਮੈਨੂੰ। ਆ ਜਿੰਨੇ ਜਣੇ ਵੀਡੀਓ ਦੇਖਦੇ ਦੱਸਿਓ ਮੈਨੂੰ ਮਾੜਾ ਜਿਹਾ। ਝੂਠ ਤੇ ਝੂਠ ਬੋਲੀ ਜਾਂਦੀ ਹੈ। 1-2 ਵਜੇ ਤਾਂ ਬੰਦਾ ਕਹਿੰਦਾ ਵੀ ਮੈਂ ਦੁਪਹਿਰ ਦੀ ਰੋਟੀ ਬਣਾਈ ਹੈ। ਸਵੇਰੇ ਲਾਹ ਕੇ ਦਿੱਤੇ ਤੂੰ ਆਲੂ ਵਾਲੇ। ਸਵੇਰੇ ਪਹਿਲਾਂ ਐ ਹੀਲਾ ਕਰਦੇ ਹੋਵੋਗੇ ਨਹਾਉਣ ਨੂੰ ਪਾਣੀ ਕਿੱਥੋਂ ਆਊਗਾ, ਵੀ ਸਵੇਰੇ ਕੱਪੜੇ ਕਿਹੜੇ ਪਾਉਣੇ ਨੇ, ਵੀ ਧੋਤੇ ਆ ਕਿ ਨਹੀਂ। ਆਲੂ ਵਾਲੇ ਲਾਹ ਕੇ ਦਿੱਤੇ।
ਸਬਜ਼ੀ ਬਣ ਰਹੀ ਹੈ।
ਅਸੀਂ ਕਿਸੇ ਨੇ ਕਾਹਨੂੰ ਆ ਕੁੜੀਆਂ ਦੇਖ ਲੈ, ਜਿੰਨੀਆਂ ਕੁੜੀਆਂ ਦੇਖਦੇ ਤੁਸੀਂ ਕਾਹਨੂੰ ਕਦੇ ਸਬਜ਼ੀ ਬਣਾਈ ਹੈ? ਦੇਖ ਲਓ ਭਾਈ ਸਬਜ਼ੀ ਬਣ ਰਹੀ ਹੈ। ਭੈਣ ਦੀ ਬੜੇਮਾ ਲੈਣਾ, ਬਲੌਗ ਬਣਾਉਣਾ ਜ਼ਰੂਰੀ ਹੈ। ਕੜਾਹੀ ਚਾਹੇ ਮੂਧੀ ਹੋ ਜੇ, ਉਹ ਐ ਹਿੱਲੀ ਜਾਂਦੀ ਆ, ਆਪ ਐ ਲੱਗੀ ਪਈ ਐ। ਮੋਬਾਈਲ ਸਾਈਡ ਤੇ ਰੱਖ ਕੇ ਕੱਪੜੇ ਨਾਲ ਉਹਦਾ ਕੁੰਡਾ ਫੜ ਕੇ ਫੇਰ ਮਾਰੀਦਾ ਹੁੰਦਾ। ਐ ਨਹੀਂ ਸਬਜ਼ੀ ਬਣਦੀ ਹੈਗੀ ਜਿਵੇਂ ਤੂੰ ਖੇਖਣ ਕਰਦੀ ਐ। ਹਜੇ ਜਵਾਕਾਂ ਵਾਲੀਆਂ ਸਟੋਰੀਆਂ ਪਾਉਂਦੀ ਐ, ਫਿਰ ਜਵਾਕ ਵੇਲੇ ਕਿਵੇਂ ਕਰੇਂਗੀ? ਇੱਕ ਕੱਸ 'ਚ ਜਵਾਕ, ਇੱਕ ਕੱਸ 'ਚ ਮੋਬਾਈਲ ਹੈ ਕਰਸੀ, ਫਿਰ ਤਾਂ ਹਰਮਨ ਹੀ ਮਾਰੂ। ਐ ਐ ਲੱਗੀ ਰਹੀ ਫਿਰ ਉੱਥੇ, ਉਹ ਹਿੱਲੀ ਜਾਂਦੇ ਥੱਲੇ ਪਲਟ ਜੂ। ਜੇ ਕਦੇ ਘਰੇ ਕੰਮ ਕਰਿਆ ਹੋਵੇ ਤਾਂ ਤੈਨੂੰ ਪਤਾ ਲੱਗੇ। ਸਬਜ਼ੀ ਬੜੀ ਤੂੰ ਉਹਨੂੰ ਭੈਣ ਸ਼ਿਮਲਾ ਮਿਰਚ ਬਣਾ ਕੇ ਦਿੰਨੀ, ਆਲੂ ਭੁੰਨੀ ਜਾਂਦੀ ਐ। ਘਰੇ ਵਧੀਆ ਪੱਕੀ ਪਕਾਈ ਰੋਟੀ ਮਿਲਦੀ ਸੀ, ਭੱਜ ਕੇ ਤਾਂ ਐ ਆ ਗਈ ਵੀ ਜਿਵੇਂ ਉੱਥੇ ਜਾ ਕੇ ਉਹਨੂੰ ਪਕਵਾਨ ਲਾਹ ਲਿਆ ਖਵਾਊਗੀ। ਮੋਬਾਈਲ ਸਾਈਡ ਤੇ ਧਰ ਕੇ ਉਹਨੂੰ ਫੜ ਲੈ, ਮੂਧੀ ਕਰ ਦੇਂਗੀ। ਮਸਾਂ 4 ਦਿਨਾਂ ਬਾਅਦ ਸਬਜ਼ੀ ਬਣਾਉਣ ਲੱਗੀ ਐ, ਉਹ ਵੀ ਖੇਖਣ ਕਰੀ ਜਾਂਦੀ ਐ।
ਗਾਇਸ, ਦੇਖ ਸਕਦੇ ਹੋ ਸਬਜ਼ੀ ਦੇ ਉੱਪਰ ਕੁਝ ਟਾਈਮ ਮੈਂ ਪਲੇਟ ਦੂੰਗੀ।
ਹੁਣ ਮੈਂ ਤੇ ਪਲੇਟ ਦਊਂਗੀ
ਉਸ ਤੋਂ ਬਾਅਦ ਇਹਦੇ ਵਿੱਚ ਮਸਾਲਾ ਪਾਉਂਗੀ।
ਤੇ ਉਸ ਤੋਂ ਬਾਅਦ ਮਸਾਲਾ ਪਾਉਂਗੀ। ਕੁੜੀਓ ਸਿੱਖ ਲਓ, ਆ ਜਿੰਨੀਆਂ ਜਾਣੀਆਂ ਮੇਰੇ ਵੀਡੀਓ ਦੇਖਦੇ ਨੇ ਸਿੱਖ ਲਓ ਵੀ ਐ ਸਬਜ਼ੀ ਬਣਦੀ ਐ। ਉਸ ਤੋਂ ਬਾਅਦ ਕਹਿੰਦੀ ਮੈਂ ਤੇ ਮਸਾਲਾ ਪਾਉਂਗੀ। ਸਾਰੇ ਟੱਬਰ ਦੇ ਸਿਰ 'ਚ ਖੇਹ ਪਾ ਕੇ ਹੁਣ ਤੂੰ ਇਹ 'ਚ ਮਸਾਲੇ ਪਾਉਂਦੀ ਫਿਰਦੀ ਐ। ਹੁਣ ਤਾਂ ਕੁਛ ਪਾਈ ਜਾ ਇਹ 'ਚ, ਜਿਹੜੀ ਟੱਬਰ ਦੇ ਸਿਰ ਤੇ ਖੇਹ ਪਵਾਈ, ਆਪਦਾ ਪਿਓ ਖਾਇਆ ਈ, ਹੁਣ ਮਸਾਲਿਆਂ ਦੀ ਕਿਤੇ ਕਮੀ ਐ। ਹੁਣ ਮਸਾਲਾ ਪਾਉਂਗੀ ਇਹ 'ਚ। ਪਾ ਦੇ ਕਿਹੜਾ ਕੁਛ ਪਾਉਣਾ, ਜਿਹੜੀ ਘਰਦਿਆਂ ਦੇ ਸਿਰ 'ਚ ਖੇਹ ਪਵਾਤੀ, ਸਾਰੇ ਟੱਬਰ ਦੇ ਸਿਰ 'ਚ ਖੇਹ ਪਵਾਈ, ਉਹ ਤੋਂ ਵੱਡਾ ਕੋਈ ਮਸਾਲਾ ਹੈ ਨਹੀਂ ਜਿਹੜਾ ਤੂੰ ਗੰਦ ਪਾ ਕੇ ਆਈ ਐ ਪਿੱਛੇ। ਪਤਾ ਨਹੀਂ ਕੀ ਮੂਲੀਆਂ ਪਾਈ ਬੈਠੀ ਆ ਆਲੂਆਂ ਨਾਲ, ਪਤਾ ਨਹੀਂ ਕੀ ਬਣਾ ਕੇ ਦੇਈ ਬੈਠੀ ਆ ਉਹਨੂੰ। ਆ ਜੀਰਾ ਦੇਖੀ ਕਿੰਨਾ ਪਾਇਆਗਾ, ਜਿਵੇਂ ਭੈਣ ਮੱਛਰ ਨਹੀਂ ਡਿੱਗਿਆ ਹੁੰਦਾ ਤੂੰ ਸਾਰਾ ਅੱਧਾ ਕਿਲੋ ਜੀਰਾ ਕੱਲੇ ਇੰਨੇ ਕੁ ਆਲੂਆਂ 'ਚ ਹੀ ਪਾਤਾ। ਜੇ ਬਣਾਈ ਹੋਵੇ ਘਰੇ ਤਾਂ ਕੁਛ ਪਤਾ ਲੱਗੇ ਵੀ ਕਿੰਨੀ ਚੀਜ਼ ਕਦੋਂ ਪੈਣੀ ਹੈ। ਅਗਲਾ ਮਾੜਾ ਮੋਟਾ ਪਾਉਂਦਾ, ਦੇ ਲੈ ਲੈ ਕਿਵੇਂ ਪਾਇਆ ਪਿਆ, ਜਿਵੇਂ ਕੀੜੇ ਫਿਰਦੇ ਹੁੰਦੇ ਨੇ ਵਿੱਚ। ਇੰਨਾ ਜੀਰਾ ਪਾਉਂਦੇ ਹੁੰਦੇ ਨੇ। ਹੁਣ ਐ ਨਾ ਕਹਿ ਦੀ ਮੈਨੂੰ ਜੀਰਾ ਮੇਰਾ ਫੇਵਰੇਟ ਹੈ, ਮੈਂ ਜੀਰਾ ਬਹੁਤ ਖਾਂਦੀ ਆ, ਜਿਵੇਂ ਬੌਬੀ ਬਹੁਤ ਹੀ ਭੁਜੀਆ ਖਾਂਦਾ ਸੀ, ਖਾਂਦਾ ਬੌਬੀ ਭੈਣ ਮਰ ਗਿਆ ਬੌਬੀ, ਤੈਨੂੰ ਪਤਾ ਵੀ ਹਜੇ ਤਾਂ ਇੱਕ ਅੱਧਾ ਹੋਰ ਚੱਲੂ। ਨਿਰਾ ਜੀਰਾ ਪਾਈ ਬੈਠੀ ਆ, ਲੈ ਦੇਖ ਲੈ ਲੈ। ਘਰੇ ਹੱਥ ਲਾਇਆ ਹੋਵੇ ਕੰਮ ਨੂੰ ਤਾਂ ਮਾਂ ਨੇ ਚਮਲਾਈ ਹੋਈ ਸੀ, ਪਰ ਘਰੇ ਕਿਹੜਾ ਰਹੀ ਐ, 12 ਮਹੀਨੇ 30 ਦਿਨ ਤਾਂ ਦੌੜਦੀ ਰਹੀ ਆਂ, ਐਂ ਹੀ ਕਰਦੀ ਰਹੀ ਆਂ ਭੰਗੜੇ ਵਾਲੇ ਵਾਂਗੂ। ਕੁਛ ਨਹੀਂ ਹੋ ਸਕਦਾ ਤੇਰਾ। ਅੱਜ ਬਣਾ ਲਈ ਸਬਜ਼ੀ ਤੂੰ, ਤੁਸੀਂ ਐ ਦੇਖ ਲਿਓ ਵੀ ਹੁਣੇ 5-6 ਦਿਨ ਇਹ ਰੋਟੀ ਨਹੀਂ ਬਣਾਉਣੀ, ਇਹਨੇ ਦੇਖ ਲੈਣਾ ਵੀ ਇਹ ਤਾਂ ਕੰਮ ਹੀ ਬਹੁਤ ਔਖਾ। ਆਟਾ ਊਟਾ ਕਿਤੇ ਬੁੜੀਆਂ ਵਾਲਾ ਕੰਮ ਕਿਤੇ ਸੌਖਾ ਕਰਨਾ, ਸਾਨੂੰ ਪਤਾ ਹੈ। ਆਟਾ ਊਟਾ ਗੁੰਨਣਾ, ਭਾਂਡੇ ਭੂੰਡੇ ਮਾਂਜਣੇ ਬਹੁਤ ਔਖੇ ਨੇ। ਭੈਣ ਦੀ ਪ੍ਰੇਮਾਂ ਵਾਲੇ, ਸਹੀ ਗੱਲ ਆ ਭਾਈ, ਬੁੜੀਆਂ ਵਾਲੇ ਕੰਮ ਬਹੁਤ ਜ਼ਿਆਦਾ ਔਖੇ ਨੇ। ਬੰਦਾ ਕਹਿ ਦਿੰਦਾ, ਇੱਕ ਦਿਨ ਤਾਂ ਚੱਲ ਬੰਦਾ ਕਰ ਲੈਂਦਾ, ਪਰ ਜੇ ਕਦੇ ਮਹੀਨਾ ਕੰਮ ਕਰਨਾ ਪੈ ਜੇ ਨਾ, ਮੌਤ ਪੈ ਜਾਂਦੀ ਹੈ, ਠੰਡੇ ਪਾਣੀ ਨਾਲ ਭਾਂਡੇ ਮਾਂਜਣੇ ਪੈਂਦੇ ਨੇ।
ਇੱਧਰ ਸਬਜ਼ੀ ਬਣ ਗਈ ਸੀ, ਪੰਖੇ ਦੇ ਨੀਚੇ ਰੱਖੀ।
ਇਹਦੇ ਨਾਲ ਸੱਚੀ ਦਿਮਾਗ 'ਚ ਨੁਕਸ ਹੈ। ਸਬਜ਼ੀ ਬਣ ਗਈ ਆ, ਉਹ ਪੰਖੇ ਦੇ ਨੀਚੇ ਰੱਖੂਗੇ। ਉਹਨੂੰ ਪੱਖੇ ਨੀਚੇ ਕਿਉਂ ਰੱਖਿਆ ਓਏ? ਲੋਕ ਕਹਿੰਦੇ ਨੇ ਵੀ ਗਰਮ ਗਰਮ ਖਾਵਾਂਗੇ ਰੋਟੀ ਦੇ ਨਾਲ, ਵੀ ਸਬਜ਼ੀ ਗਰਮ ਹੈ ਨਾਲ ਨਾਲ ਖਾਵਾਂਗੇ। ਬੰਦਾ ਢੱਕ ਕੇ ਧਰ ਦਿੰਦਾ, ਜਿੰਨੇ ਜਾਣੇ ਵੀ ਘਰੇ ਸਬਜ਼ੀ ਬਣਾਉਣੇ ਆ। ਸਾਡੇ ਤਾਂ ਇਹੀ ਕਰਦੇ ਨੇ ਵੀ ਸਬਜ਼ੀ ਬਣ ਗਈ ਤਾਂ ਉਹਨੂੰ ਢੱਕ ਕੇ ਰੱਖ ਦੋ ਵੀ ਹਵਾ ਨਾ ਨਿਕਲ ਜੇ, ਵੀ ਗਰਮ ਗਰਮ ਖਾ ਲਾਂਗੇ ਰੋਟੀ ਦੇ ਨਾਲ। ਇਹ ਸਬਜ਼ੀ ਬਣਾਈ ਤੇ ਲਿਆ ਕੇ ਪੱਖੇ ਥੱਲੇ ਧਰਤੀ। ਉਹ ਜਵਾਕ ਹੋ ਤੁਸੀਂ ਵੀ ਤੁਹਾਡਾ ਮੂੰਹ ਮੱਚ ਜੂ, ਲਿਆ ਕੇ ਕੌਲੀ 'ਚ ਪੰਖੇ ਥੱਲੇ ਧਰਤੀ। ਲੈ ਉਹ ਗਰਮ ਗਰਮ ਰੋਟੀ ਉਹਦੇ ਨਾਲ ਖਾਓਗੇ, ਬੂਝੜ ਦਿਮਾਗ ਦੀ ਏ। ਭੈਣ ਜੀ ਬੜੇਵਾਂ ਲੈਣੀ, ਦੇਖ ਲੈ ਕੌਲੀ 'ਚ ਪਾ ਕੇ ਉੱਤੇ ਹਵਾ ਲਵਾਉਣ ਨੂੰ ਆ ਗਈ ਉਹਨੂੰ, ਸੁੱਕਣੀ ਪਈ ਆ ਉਹ।
ਓਏ ਹੱਦ ਹੀ ਕਰੀ ਪਈ ਆ ਯਾਰ ਇਹਦੀ, ਮੈਂ ਤਾਂ ਹੈਰਾਨ ਆ ਯਾਰ। ਵੀ ਤੂੰ ਉਹਨੂੰ ਢੱਕ ਢੁੱਕ ਕੇ ਰੱਖ ਵੀ ਰੋਟੀ ਲਾਹੂੰ ਤਾਂ ਗਰਮ ਗਰਮ ਖਾ ਲਈ, ਲਿਆ ਕੇ ਉਹਨੂੰ ਪੱਖੇ ਥੱਲੇ ਧਰਤਾ, ਫਰਿੱਜ 'ਚ ਲਾ ਦੇ।
ਸੋ ਹੇ ਗਾਇਸ, ਦੇਖ ਸਕਦੇ ਹੋ ਆਟਾ ਗੁੰਨ ਲਿਆ।
ਨਾ ਨਾ, ਮੈਂ ਤਾਂ ਜਮਾ ਨਹੀਂ ਦੇਖ ਸਕਦਾ, ਕੁਛ ਨਹੀਂ ਦੀਂਦਾ ਮੈਨੂੰ, ਕੀ ਦੇਖ ਸਕਦੇ ਆ? ਹੇ ਗਾਇਸ, ਤੁਸੀਂ ਦੇਖ ਸਕਦੇ ਹੋ ਆਟਾ ਗੁੰਨ ਲਿਆ। ਓਏ ਅਸੀਂ ਕਾਹਨੂੰ ਕਦੇ ਆਟਾ ਗੁੰਨਿਆ ਆ? ਜਿੰਨੀਆਂ ਕੁੜੀਆਂ ਨੇ ਇਹਨਾਂ ਨੇ ਕਾਹਨੂੰ ਆਟਾ ਗੁੰਨਿਆ, ਤੂੰ ਹੀ ਆਟਾ ਗੁੰਨਿਆ। ਇੱਕ ਡੰਗ ਦਾ ਆਟਾ ਗੁੰਨ ਕੇ ਉਹਦੀ ਵੀ। ਹੇ ਗਾਇਸ, ਤੁਸੀਂ ਦੇਖ ਸਕਦੇ ਹੋ ਮੈਂ ਆਟਾ ਗੁੰਨਿਆ। ਆਟਾ ਹੀ ਗੁੰਨਿਆ, ਗਾਹਾਂ ਦੀ ਕੋਈ ਖੋਜ ਕਰਤੀ ਤੂੰ, ਹੁਣ ਗੁੰਨਣਾ ਹੀ ਪਊਗਾ। ਉਹ ਜਿਹੜੇ ਮੀਡੇ ਜਿਹੇ ਨੂੰ ਭਜਾ ਕੇ ਲੈ ਕੇ ਆਈ, ਉਹਨੂੰ ਰੋਟੀ ਨਹੀਂ ਖਵਾਉਣੀ ਪਊ। ਉਹ ਤਾਂ ਪਹਿਲਾਂ ਹੀ ਦੋ ਸਾਹਾਂ ਤੇ ਐ। ਲੱਤਾਂ ਦੇਖ ਲਾ ਉਹਦੀਆਂ, ਜਿਵੇਂ ਝੋਲੇ 'ਚ ਦਾਤਣਾ ਪਾਈਆਂ ਹੁੰਦੀਆਂ ਨੇ ਐ ਨੇ। ਜਿਹੜਾ ਘਰੇ ਰਹਿ ਕੇ ਨਹੀਂ ਰਾਜੀ ਹੋਇਆ, ਉਹ ਤੇਰੇ ਨਾਲ ਰਾਜੀ ਕਿੱਥੋਂ ਹੋ ਜੂ? ਤੂੰ ਤਾਂ ਉਹੀ ਨਹੀਂ ਰੋਟੀ ਲਾਉਂਦੀ ਹੈਗੀ ਪਹਿਲਾਂ ਹੀ। ਅੱਜ ਜਿੱਦੇ ਦੀ ਭੱਜ ਕੇ ਅੱਜ ਪਹਿਲੀ ਵਾਰੀ ਰੋਟੀ ਲਾ ਰਹੀ ਹੈ, ਨਹੀਂ ਤਾਂ 12 ਦਿਨ ਹੋ ਗਏ ਪਰੌਂਠੇ ਹੀ ਚੱਲਦੇ ਨੇ। ਦੇਖਦੇ ਆ ਹੁਣ ਕਿੰਨੇ ਕੁ ਦਿਨ ਲਾ ਕੇ ਖਵਾਉਣੀ ਇਹਨੂੰ। ਮੰਨੇ ਤੂੰ ਇਹਨੂੰ ਮਾੜਾ ਮੋਟਾ ਰਾਜੀ ਕਰ ਦੇ, ਕਿਉਂਕਿ ਜਿਹੜਾ ਤੁਸੀਂ ਕੰਮ ਕਰਨਾ ਉਹ ਜ਼ੋਰ ਦਾ ਹੈ, ਉਹ 'ਚ ਤਾਂ ਇਹ ਕਮਜ਼ੋਰ ਬਹੁਤ ਹੋ ਜੂ। ਜੇ ਕੁਛ ਖਵਾਏਂਗੀ ਪਿਆਏਂਗੀ ਫੇਰ ਹੀ ਕੁਛ ਇਹ ਕਰੂ, ਨਹੀਂ ਫਿਰ ਇਹਨੂੰ ਵੀ ਕਹਿ ਦੀ ਥੋੜੇ ਕੁ ਦਿਨਾਂ ਬਾਅਦ, ਤੁਹਾਡੀਆਂ ਹੀ ਗੱਲਾਂ ਕਰਦੇ ਆ, ਬੰਦਾ ਨਹੀਂ ਤੂੰ ਤਾਂ ਜਨਾਨੀ ਐ। ਲਵ ਗੱਲ ਵਾਂਗੂ ਫਿਰ ਇਹਨੂੰ ਵੀ ਕਹਿ ਦੀ, ਤੂੰ ਬੰਦਾ ਨਹੀਂ ਤੂੰ ਤਾਂ ਜਨਾਨੀ ਐ। ਨਾਲੇ ਕਿੰਨੇ ਦਿਨ ਹੋ ਗਏ ਭੱਜ ਕੇ ਆਈ ਨੂੰ, ਇਹਦੇ ਨਾਲ ਰੀਲ ਰੂਲ ਪਾ ਹਰੀ ਸ਼ਾਨ ਦੋ
ਥੋੜੀ ਜਿਹੀ ਨਾ ਸੜ ਗਈ ਹੈ, ਬਾਕੀ ਕੋਈ ਗੱਲ ਨਹੀਂ। ਮਹਿਕ
ਲਹਾ ਲੋ ਇਹ ਤੋਂ ਮੰਨੇ ਆ ਫੂਕਤੀ ਰੋਟੀ, ਹਰਮਨ ਦੇ ਮੂੰਹ 'ਚ ਨਿਕਾਲੀ ਕਰਤੀ। ਓਏ ਕੀ ਬੋਲੀ ਜਾਂਦਾ ਆ, ਬਣਾ ਲਓ ਰੋਟੀ। ਘਰੇ ਬਣਾਈ ਹੁੰਦੀ ਤਾਂ ਤੈਨੂੰ ਚੱਜ ਆਵੇ। ਪਹਿਲੀ ਵਾਰ 'ਚ ਹੀ ਪਰੌਂਠੇ ਲਾ ਕੇ ਲਾਉਣ ਲੱਗ ਗਈ। ਸਿੰਪਲ ਰੋਟੀ ਨਹੀਂ ਲੈਂਦੀ ਸੀ? ਜਦੋਂ ਸਬਜ਼ੀ ਬਣਾਈ ਆ ਤਾਂ ਰੋਟੀ ਨਾ ਖਾਓ ਉਹਨੂੰ, ਪਰੌਂਠੇ ਕੀ ਡਿਜ਼ਾਈਨ ਪਾ ਪਾ ਬਣਾਉਣ ਲੱਗ ਗਈ। ਦੇਖੋ ਦੇਖ, ਪਰੌਂਠਿਆਂ ਦੇ ਵਿੱਚ ਨਹੀਂ ਕੁਛ ਪਾਇਆ, ਠੀਕ ਆ? ਵੀ ਬੰਦਾ ਪਰੌਂਠੇ ਤਾਂ ਬਣਾਉਂਦਾ ਵੀ ਪਰੌਂਠਿਆਂ ਦੇ ਵਿੱਚ ਜੇ ਨੂਣ ਮਿਰਚ ਪਾਇਆ ਹੋਵੇ ਤਾਂ ਵੀ ਬੰਦਾ ਚਲੋ ਉਹਨੇ ਉਹ ਡਿਜ਼ਾਈਨ ਜਿਹਾ ਬਣਾ ਕੇ, ਫਿਰ ਉਹ ਡਿਜ਼ਾਈਨ ਜਿਹਾ ਕਾਹਤੋਂ ਬਣਾਇਆ ਤੂੰ ਹੈ? ਸਿੰਪਲ ਰੋਟੀ ਬੇਲ, ਉਹਨੂੰ ਤਵੇ ਤੇ ਪਾਓ ਤੇ ਘਿਓ ਲਾ ਦੇ, ਜਦੋਂ ਕੁਛ ਵਿੱਚ ਹੀ ਨਹੀਂ ਪਾਉਣਾ ਪਰੌਂਠੇ ਤਾਂ ਫਿਰ ਤਾਂ ਉਹਨੂੰ ਐ ਪਲਟਾਉਣ ਦਾ, ਐ ਗੋਲ ਚੌਰਸ ਬਣਾਉਣ ਕੀ ਤਿੰਨ ਖੂੰਜਾ ਪਰੌਂਠਾ ਹੁੰਦਾ। ਹਾਂ ਵੀ ਉਹ ਤਾਂ ਬੰਦਾ ਤਾਂ ਉਹ ਕਰਦਾ ਵੀ ਜੇ ਉਹ ਚ ਨੂਣ ਮਿਰਚ ਪਾਉਣਾ ਵੀ ਉਹਨੂੰ ਬੰਦ ਕਰਨਾ। ਤੂੰ ਸਿੰਪਲ ਰੋਟੀ ਨੂੰ ਬੇਲ ਤੇ ਤਵੇ ਤੇ ਪਾ ਤੇ ਘਿਓ ਲਾ ਦੇ, ਜਦੋਂ ਕੁਛ ਵਿੱਚ ਹੀ ਨਹੀਂ ਪਾਉਣਾ ਹੈਗਾ। ਉਹ ਵੀ ਮਚਾ ਕੇ ਧਰਤਾ, ਹਰਮਨ ਦੇ ਮੂੰਹ ਵਰਗਾ ਪਰੌਂਠਾ ਬਣਾਤਾ। ਵੇਚ ਲੈ ਭਾਈ, ਮੱਝ ਕੱਟੇ ਵਾਲਾ ਵੀ ਆ ਗਿਆ।
ਤੈਨੂੰ ਕੁਛ ਨਹੀਂ ਆਉਂਦਾ ਹੈਗਾ। ਜੇ ਹਰਮਨ ਦਾ ਵਜਨ ਹੁਣ 25 ਕਿਲੋ ਆ ਨਾ, ਤੇਰੇ ਨਾਲ ਰਹਿ ਕੇ ਤਾਂ 15 ਕਿਲੋ ਦਾ ਹੀ ਰਹਿ ਜੂ ਉਹ। ਫੇਰ ਨਹੀਂ ਉਹ ਤੋਂ ਜ਼ੋਰ ਜ਼ਾਰ ਲੱਗਣਾ ਜੇ ਤੂੰ ਕਹੇ। ਹਾਂ, ਜੇ ਉਹਨੂੰ ਖਵਾਏਂਗੀ ਪਿਆਏਂਗੀ ਫੇਰ ਹੀ ਕੁਛ ਹੋਊਗਾ, ਕੱਲੀ ਝੱਟਾਂ ਲਾ ਲਾ ਨਹੀਂ ਕੰਮ ਚੱਲਣ। ਚਲੋ ਆ ਜਾਓ।
ਆਂਦੀਆਂ ਨਹੀਂ ਨਾ ਰੋਟੀਆਂ ਪਕਾ, ਕੁਛ ਨਹੀਂ ਬਣਾਉਣਾ ਆਂਦਾ ਰਵਾਈ।
ਆਉਂਦੀਆਂ ਨਹੀਂ ਨਾ ਰੋਟੀਆਂ ਬਣਾਉਣੀਆਂ।
ਕਿਉਂਕਿ ਮੈਂ ਆਪਣੇ ਚੌਲ ਬਣਾਏ ਸੀਗੇ, ਚੌਲ ਵਿਖਾਏ ਨਹੀਂਗੇ ਤੁਹਾਨੂੰ, ਫੇਰ ਜਦੋਂ ਬਣਾਏ ਨੈਕਸਟ ਵਾਰ ਵਿਖਾਉਂਗੀ। ਉਹ ਵੀ ਮੈਂ ਪਹਿਲਾਂ YouTube ਤੋਂ ਵੇਖੇ।
ਚੌਲ ਭੈਣ ਦੀ ਬੜੇਵਾਂ ਲੈਣੀ ਲੈ। ਭੱਜਣਾ ਤਾਂ ਤੈਨੂੰ ਆਉਂਦਾ ਹਨਾ, ਭੱਜਣਾ ਤਾਂ ਤੈਨੂੰ ਬਹੁਤ ਆਉਂਦਾ ਹੈ। ਨਵੇਂ ਤੋਂ ਨਵੇਂ ਮੁੰਡੇ ਨਾਲ ਤੈਨੂੰ ਭੱਜਣਾ ਆਉਂਦਾ, ਘਰਦਿਆਂ ਦੇ ਸਿਰ 'ਚ ਤੈਨੂੰ ਖੇਹ ਪਵਾਉਣੀ ਆਉਂਦੀ ਹੈ, ਰੋਟੀਆਂ ਤੈਨੂੰ ਬਣਾਉਣੀਆਂ ਨਹੀਂ ਆਉਂਦੀਆਂ। ਤੈਨੂੰ ਪਤਾ ਨਹੀਂ ਵੀ ਜਦੋਂ ਵਿਆਹ ਕੇ ਜਾਂਦਾ ਉੱਥੇ ਬੰਦਾ ਰੋਟੀ ਨਹੀਂ ਲਾਊਗਾ। ਕੱਲ੍ਹ ਨੂੰ ਬੌਬੀ ਦਾ ਵਿਆਹ ਹੋਊਗਾ ਤਾਂ ਜਿਹੜੀ ਆਊਗੀ ਜਿਹਨੂੰ ਰੋਟੀਆਂ ਨਹੀਂ ਲਾਉਣੀਆਂ ਆਉਂਦੀਆਂ, ਫਿਰ ਕੀ ਕਰੂਗੀ ਤੇਰੀ ਮਾਂ? ਸਾਰੀ ਉਮਰ ਤੇਰੀ ਮਾਂ ਹੀ ਰੋਟੀਆਂ ਲਾਹੀ ਜਾਊ। ਚੌਲ ਚੌਲ ਉਹ ਵੀ YouTube ਤੋਂ ਦੇਖ ਲੈ। YouTube ਤੋਂ ਐਂ ਵੀ ਦੇਖ ਲੈਂਦੀ ਵੀ ਵਿਆਹ ਕਿੰਨੇ ਕਰਾਈਦੇ ਨੇ। ਪਤਾ ਨਹੀਂ ਕਿਹੜਾ ਅਰਮਾਨ ਮਲਿਕ ਦੇਖ ਲਿਆ ਨੇ ਵੀ ਤਿੰਨ ਤਿੰਨ ਚਾਰ ਚਾਰ ਵਿਆਹ ਕਰਾਉਣੇ ਨੇ। YouTube ਤੋਂ ਚੌਲ ਤਾਂ ਸਿੱਖ ਲੈ, ਰੋਟੀ ਵੀ ਸਿੱਖ ਲਈ, ਐਂ ਵੀ ਸਿੱਖ ਲੈਂਦੀ ਵੀ ਇੱਕ ਬੰਦੇ ਦਾ ਕਿਵੇਂ ਹੋ ਕੇ ਰਹੀਦਾ, ਉਹ ਨਹੀਂ ਸਿੱਖਿਆ। ਬੰਦਿਆਂ ਵਾਰੀ ਦੌੜ ਲਾਉਂਦੀ ਆ ਪੂਰੀ। ਕਦੇ ਰੋਟੀ ਮੇਰੇ ਭੱਜ ਕੇ ਆਪਣੀ ਮਾਂ ਕੋਲੇ ਗਈ ਆ ਵੀ ਲੈ ਮਾਂ ਮੈਂ ਰੋਟੀ ਬਣਾਵਾਂ? ਮਾਂ ਤਾਂ ਆਪ ਤੇਰੇ ਨਾਲ ਰਲੀ ਹੋਈ ਸੀ। ਜਿਹੇ ਜੀ ਕੋਕੋ ਉਹੇ ਜਿਹੇ ਕੋਕੋ ਦੇ ਬੱਚੇ। ਕੱਲਾ ਆਟਾ ਲਿਆ ਕੇ ਘਰੇ ਰੱਖ ਕੇ ਰੋਟੀ ਨਹੀਂ ਬਣਦੀ ਹੈਗੀ। ਇਹਨੂੰ ਉਹ ਲਿਆ ਦੇ ਜਿਹਦੇ 'ਚ ਪੇੜਾ ਰੱਖ ਕੇ ਐ ਦੱਬਿਆ ਜਾਂਦਾ। ਇਹਨੂੰ ਮਸ਼ੀਨ ਲਿਆ ਦੇ ਵੱਡੀ, ਇਹਨੂੰ ਗੀਗੀ ਨੂੰ। ਤੈਨੂੰ ਦੱਸੀ ਜਾਂਦਾ ਮੈਂ, 3-4 ਦਿਨ ਹੋਰ ਆ ਤੂੰ ਗੁਰਦੁਆਰੇ ਰੋਟੀ ਖਾਇਆ ਕਰੇਂਗੀ। 10 ਕਿਲੋ ਦਾ ਹੀ ਰਹਿ ਜੂ ਤੇਰਾ ਹਰਮਨ ਤਾਂ। ਚੱਲ ਲੈ, ਆਂਦੀ ਨਹੀਂ ਨਾ ਰੋਟੀ ਬਣਾਉਣੀ। ਹੋਰ ਹੁਣ ਘਰੇ ਨਸੀਲੇ ਦੀ ਪੱਤ ਸੁੰਘੀ ਜਾਂਦੀ
ਰੋਟੀਆਂ ਬਣ ਚੁੱਕੀਆਂ, ਤੁਸੀਂ ਦੇਖ ਸਕਦੇ ਹੋ। ਆਪਣਾ ਨਹੀਂ ਮੱਚੀਆਂ ਬਸ।
ਆ। ਹੁਣ ਕਿਵੇਂ ਗੋਲ ਹੋ ਗਈਆਂ? ਕਹਿੰਦੀ ਮੱਚੀਆਂ ਨਹੀਂ। ਉਹ ਤੂੰ ਰੋਟੀਆਂ ਰੋਟੀਆਂ ਛੱਡ, ਤੂੰ ਮੂੰਹ ਮਾ ਬਣਾ ਲੈ ਐ ਕਰਕੇ ਹਰ ਸਾਲ ਨਾ ਦੋ ਵਾਰੀ। ਜਾਂ ਤੈਨੂੰ ਆਹ ਕਰਨਾ ਆਉਂਦਾ। ਤੈਨੂੰ ਐ ਨਹੀਂ ਕਰਨਾ ਸਿਖਾਇਆ ਨਾ ਘਰਦਿਆਂ ਨੇ, ਤੈਨੂੰ ਘਰਦਿਆਂ ਨੇ ਐ ਨਹੀਂ ਕਰਨਾ ਸਿਖਾਇਆ। ਤੇਰੀ ਮਾਂ ਨੇ ਤੈਨੂੰ ਐ ਕਰਨਾ ਜ਼ਰੂਰ ਸਿਖਾਤਾ ਵੀ ਐ ਕਰੀ ਚੱਲੀ, ਐ ਐ ਜ਼ਰੂਰ ਕਰੀ ਜਾਈਂ। ਬੋਤਲ ਫੜ ਕੇ ਐ, ਉਹ thank you so much ਯਾਰ, ਗਲਾਸ ਫੜ ਕੇ ਆਹ ਕੁਛ ਕਰਦੀ ਜਦੋਂ ਕੋਈ ਗਿਫਟ ਭੇਜ ਦਿੰਦਾ, ਜਦੋਂ ਕਿਸੇ ਨੇ ਸਮਾਨ ਭੇਜਿਆ ਉਦੋਂ ਫੜ ਕੇ ਆਏ, ਓ ਯਾਰ thank you so much. ਐ ਕਰਨਾ ਤਾਂ ਤੈਨੂੰ ਆਉਂਦਾ। ਮੱਚੀਆਂ ਨਹੀਂ ਹਜੇ ਹੈ ਰੋਟੀਆਂ, ਹੋਰ ਉਹਨਾਂ ਮੱਚਣ ਤੋਂ ਘੱਟ ਨੇ। ਹਾਂ, ਨਿੱਕੇ ਨਿੱਕੇ ਜਵਾਕੜੀ ਅੱਜ ਕੱਲ੍ਹ ਘਰੇ ਕੰਮ ਕਰੀ ਜਾਂਦੇ ਨੇ, ਉਹਨਾਂ ਨੂੰ ਰੋਟੀ ਲਾਉਣੀ ਆਉਂਦੀ ਹੈ। ਮੈਨੂੰ ਵੀ ਆਉਂਦੀ ਹੈ, ਦੇਖਿਆ ਟੈਲੈਂਟ। ਹਾਂ ਤਾਂ 7-8 ਸਾਲ ਹੋ ਗਏ ਤੇ ਤੈਨੂੰ ਰੋਟੀ ਲਾਉਣੀ ਨਹੀਂ ਆਉਂਦੀ। ਚੌਲ ਆ ਤੂੰ ਉਹ ਸਰਚ ਕਰਕੇ ਬਣਾਏ ਨੇ।
ਭੱਜਿਆ ਇਹ, ਐ ਨਹੀਂ ਜ਼ਿੰਦਗੀ ਕੱਟੀ ਜਾਣੀ। ਪਹਿਲਾਂ ਪਹਿਲਾਂ ਪਰੌਂਠੇ ਲਾਹੇ, ਬਾਅਦ ਚ ਗੋਲ ਹੋ ਗਈਆਂ ਰੋਟੀਆਂ। ਉਹ ਕਹਿੰਦਾ ਉਹ ਭੈਣ ਦੀ ਬੜੇਵਾ ਲੈਣੀ ਹੈ, ਤੂੰ ਗੋਲ ਹੀ ਲਾ ਲਾ, ਰੱਬ ਦਾ ਵਾਸਤਾ, ਚੌਰਸ ਨੂੰ ਤੂੰ ਰਹਿਣ ਦੇ, ਜਿਹੇ ਜਿਹੇ ਰੰਗ ਇਹ ਚ ਲਾ ਤੇ ਹੁਣ ਲਾ ਦੇ। ਐਂ ਕਰਨਾ ਹੁੰਦਾ ਤੈਨੂੰ, ਐਂ ਕਰਦੀ ਨਾ ਫੇਰ ਪਤਾ ਲੱਗਦਾ ਤੈਨੂੰ ਘਰੇ।
ਸਬਜ਼ੀ ਗਰਮ ਹੋ ਰਹੀ, ਲੈ ਕੇ ਆਵਾਂ? ਹੋ ਗਈ ਹੋਏਗੀ।
ਲੈ ਆ।
ਮੈਂ ਤੁਹਾਨੂੰ ਕਿਹਾ ਸੀ ਨਾ, ਇਹਦੇ ਦਿਮਾਗ 'ਚ ਨੁਕਸ ਹੈ, ਇਹਦੇ ਦਿਮਾਗ 'ਚ ਨੁਕਸ ਹੈ, ਇਹਦੇ ਦਿਮਾਗ 'ਚ ਨੁਕਸ ਹੈ। ਸਬਜ਼ੀ ਗਰਮ ਹੋ ਗਈ ਹੋਣੀ ਹੈ, ਲੈ ਕੇ ਆਵਾਂ। ਇਹਨੂੰ ਹੀ ਬਿਠਾ ਦੇ ਲੋਂਡੇ 'ਚ, ਇਹਨੂੰ ਬਿਠਾ ਦੇ, ਹਰਮਨ ਨੂੰ ਲੋਂਡੇ 'ਚ ਬਿਠਾ ਦੇ, ਜਿਹਦੇ 'ਚ ਸਬਜ਼ੀ ਬਣਾਈ ਹੈ ਨਾ ਕੜਾਹੀ 'ਚ, ਉਹ 'ਚ ਇਹਨੂੰ ਚੱਕ ਕੇ ਇਹਨੂੰ ਵਿੱਚ ਬਿਠਾ ਦੇ ਉਹਦੇ। ਪਹਿਲਾਂ ਪੱਖੇ ਥੱਲੇ ਕਿਉਂ ਧਰੀ ਸੀ? ਸਬਜ਼ੀ ਬਣ ਗਈ ਹੈ, ਹੁਣ ਮੈਂ ਪੱਖੇ ਥੱਲੇ ਤਾਂ ਪੰਖੇ ਥੱਲੇ ਧਰ ਦਿੱਤੀ ਹੈ। ਪਹਿਲਾਂ ਕਿਉਂ ਧਰੀ ਸੀ? ਉਹ ਲੋਕ ਢੱਕ ਕੇ ਰੱਖਦੇ ਨੇ, ਜੇ ਮਾੜੀ ਮੋਟੀ ਕੱਚੀ ਹੈ ਵੀ ਸੇਕ ਨਾਲ ਹੀ ਬਣ ਜਾਂਦੀ ਹੈ ਸਬਜ਼ੀ। ਤੂੰ ਪੰਖੇ ਥੱਲੇ ਧਰਤੀ। ਲੱਖਣ ਹੈ ਮਾੜਾ ਮੋਟਾ ਕਿ ਨਹੀਂ? ਹੁਣ ਗਰਮ ਕਰੀ ਜਾਂਦੀ ਹੈ ਉਹਨੂੰ। ਪਹਿਲਾਂ ਭੈਣ ਦੀ ਬੜੇਵਾ ਲੈਣੀ ਹੈ, ਰੱਖੀ ਕਿਉਂ ਤੇ ਇੱਧਰ ਲਿਆ ਕੇ? ਕਰ ਲਾ ਉਹਨੂੰ ਹੁਣ ਗਰਮ। ਪਤਾ ਨਹੀਂ ਮੇਰਾ ਤਾਂ ਉਹ ਧੂੰਆਂ ਦੇਖ ਲੈ ਕਿਵੇਂ ਕਮਰੇ 'ਚ ਕਰਿਆ। ਮਾੜਾ ਮੋਟਾ ਗੇਟ ਖੋਲ ਲੋ, ਅੰਦਰ ਹੀ ਬੰਦ ਹੋਏ ਬੈਠੇ ਹੋ। ਗੇਟ ਗੂਟ ਖੋਲ ਲੋ ਵੀ ਧੂੰਆਂ ਬਾਹਰੇ ਨਿਕਲ ਜੇ ਮਾੜਾ ਮੋਟਾ। ਐਡਜਸਟ ਫੈਨ ਤਾਂ ਚੱਲ ਹੋਣਾ ਹੀ ਕੀ ਹੈ, ਰੂਮ ਹੀ ਮਿਲੀ ਜਾਂਦਾ, ਉੱਥੇ ਐਡਜਸਟ ਮਸਾਂ ਹੁੰਦੇ ਹੋ। ਪਲਾਂਟ 'ਚ, ਪਲਾਂਟ ਦਾ ਭੈਣ ਭੱਠਾ ਬਣਾਇਆ ਪਿਆ, ਧੂੰਆਂ ਧੂੰਆਂ ਕਰੀ ਫਿਰਦੀ ਅੰਦਰ। ਗੇਟ ਗੂਟ ਖੋਲ ਲੋ, ਦੋਨਾਂ ਜਣਿਆਂ ਨੂੰ ਅਕਲ ਨਹੀਂ ਹੈਗੀ।
ਸੋ ਹੇ ਗਾਇਸ, ਖਾਣਾ ਅਸੀਂ ਖਾ ਚੁੱਕੇ ਹਾਂ। Then
so guys, ਅਸੀਂ ਖਾਣਾ ਖਾ ਚੁੱਕੇ ਆ। ਦਨ ਬਰਫ ਦੀਆਂ ਫਾਰਮਾਂ ਤਾਂ ਐ ਲਾਉਂਦੇ ਆ ਜਿਵੇਂ ਸਰਕਾਰੀ ਸਕੂਲ 'ਚ ਭੈਣ ਨਾਲ ਟੀਚਰ ਲੱਗੀ ਹੋਵੇ। ਲੈ ਖਾਣਾ ਖਾਣਾ ਖਾਣਾ। ਤੇਰੇ ਤਾਲੂਏ ਨੂੰ ਗੱਠ ਮਾਰੀ ਹੋਈ ਹੈ ਕਿਸੇ ਨੇ? ਹੈਂ, ਤੇਰੇ ਸੰਘ 'ਚ ਕੀ ਰੋੜਾ ਫਸਿਆ ਹੋਇਆ? ਦਿਨ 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 ਲਵਾਵਾਂ ਤੈਨੂੰ ਬਰਫ ਦੀਆਂ ਫਾਰਮਾਂ। 10 ਪੜ੍ਹੀਆਂ ਬਲੌਗਾਂ ਦੇ ਤੇਰੇ ਦੇ ਨਾਂ ਨਹੀਂ ਸਹੀ ਲਿਖਣੇ ਆਉਂਦੇ, ਇੰਗਲਿਸ਼ ਐ ਬੋਲਦੀ ਐ। ਦਿਨ ਦਿਨ ਭੈਣ ਦੀ ਤੇਰੀ ਦੀ ਓਏ ਲਾਵਾਂ ਮੈਂ ਦੰਨ। ਉਹੀ ਭੈਣਾ ਜਿਵੇਂ ਬਾਹਰੋਂ ਨਹੀਂ ਆਈ ਹੁੰਦੀਆਂ ਐ ਬੋਲਦੀ ਸਲੈਂਗ। ਖਾਣਾ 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 ਬੜਾ ਬਿਰਸੇ ਢਾਬੇ ਤੋਂ ਆਇਆ। दिखा तुमको वही जो मुझको दिखा? ਦੇਖ ਲਿਆ ਹੋਊਗਾ ਸਾਲਾ, ਲੁੱਚੇ ਹੋ ਪੂਰੇ ਤੁਸੀਂ। ਦੇਖ ਲਿਆ ਕਿ ਨਹੀਂ? ਦਨ ਉਰੇ ਹੋਏ। ਦੰਦ ਕੱਢਦਾ ਹਰਾਮਜ਼ਾਦਾ, ਦੇਖ ਲੈ। ਦੇਖ ਲਿਆ ਕਿ ਨਹੀਂ? ਨਿਗਾਹ ਪੈ ਗਈ ਕਿ ਨਹੀਂ? ਨਵਾਂ ਨਵਾਂ ਵਿਆਹ ਹੋਇਆ, ਮਾੜੇ ਮੋਟੇ ਨਿਸ਼ਾਨ ਨਸੂਨ ਤਾਂ ਪੈਂਦੇ ਹੀ ਨੇ। ਫਿਰ ਨਾਨੀ ਦਾ ਨਾਂ ਵੀ ਪੱਪੀ ਐ। ਜੇ ਦੋਹਤੀ ਨਹੀਂ ਪੱਪੀ ਕਰੂ ਤਾਂ ਹੋਰ ਕੌਣ ਕਰੂ?
ਘੱਟ ਚਿੰਬੜ ਲਿਆ ਕਰੋ ਇੱਕ ਦੂਜੇ ਨੂੰ। ਮੱਛਰ ਹੈ ਨਾ, ਪਲਾਂਟ 'ਚ ਮੱਛਰ ਆ, ਨਿਸ਼ਾਨ ਮਾੜਾ ਮੋਟਾ ਰਹਿ ਜਾਂਦਾ। ਓਏ ਆਹ ਲੁੱਚੀਆਂ ਗੱਲਾਂ ਕਰੀ ਜਾਂਦਾ। ਤੈਨੂੰ ਕਿੰਨੇ ਵਾਰੀ ਲੋਕਾਂ ਨੇ ਕਿਹਾ ਵੀ ਵਿੱਚ ਗਲਤ ਨਾ ਬੋਲਿਆ ਕਰ ਤੂੰ। ਰਾਮਾ ਟਿੱਕ ਹੋ ਜਾਂਦਾ ਮੇਰਾ ਸਾਲਾ, ਆਪ ਦੇਖ ਲੈ ਲੈ, ਰਾਮਾ ਟਿੱਕ ਨਾ ਹੋ ਜੱਸੇ। ਨਵਾਂ ਨਵਾਂ ਵਿਆਹ ਇਹ ਜੀਆਂ। ਅੱਜ ਕੀ ਰਾਤ ਮਜ਼ਾ ਹੁਸਨ ਕਾ ਆਂਖੋਂ ਸੇ ਲੀਜੀਏ। ਤੂੰ ਹੀ ਜਾਂਬਲੀ ਨਾ, ਤੇਰਾ ਵਿਆਹ ਨਹੀਂ ਹੋਇਆ, ਹੋਰ ਨਹੀਂ ਹੋਇਆ, ਅਗਲੀ ਤਿੰਨ ਵਿਆਹ ਕਰਾ ਗਈ, ਤੂੰ ਵੀਡੀਓ ਬਣਾਉਂਦਾ ਹੀ ਰਹਿ ਗਿਆ। ਓਏ ਚੱਲ ਕੱਟ।
ਬਣਾਈ ਤੇ ਹੁਣ ਆਪਣਾ
ਆ ਦੇਖ ਲੋ ਲੈ, ਉਹ ਜੀਰੇ ਦੀ ਤੁਸੀਂ ਬੋਰੀ ਲਹਾ ਲਈ। ਤੈਨੂੰ ਪਤਾ ਨਹੀਂ ਵੀ ਜੀਰਾ ਕਿੰਨਾ ਕੁ ਪੈਂਦਾ ਹੁੰਦਾ ਹਰ ਇੱਕ ਚੀਜ਼ 'ਚ? ਭਾਵੇਂ ਨਾ ਚਮਚਾ ਭਰ ਕੇ ਖੰਡ ਦਾ ਐ ਮਾਰਦੇ ਜੀਰੇ ਦਾ ਸਿੱਧਾ ਵਿੱਚ। ਉਹ ਬੱਸ ਕਰ, ਇੰਨਾ ਜੀਰਾ ਪਾਈਦਾ ਹੁੰਦਾਗਾ? ਮਾੜਾ ਜਿਹਾ ਹੋਰ ਦੇਖ ਲੈਂਦੀ YouTube ਤੋਂ। ਪਾਸਤੇ 'ਚ ਜੀਰਾ ਪੈਂਦਾ ਹੁੰਦਾ ਯਾਰ? ਮੈਂ ਤਾਂ ਨਹੀਂ, ਮੈਂ ਕਦੇ ਦੇਖਿਆ ਨਹੀਂ, ਮੈਂ ਬਾਹਰੇ ਬੂਰੀ ਖਾਦਾ, ਘਰੇ ਤਾਂ ਕਦੇ ਬਣਾਇਆ ਨਹੀਂ। ਪਾਸਤੇ 'ਚ ਜੀਰਾ ਪੈ ਜਾਂਦਾ? ਮੈਂ ਨਹੀਂ ਇੰਨਾ ਕਦੇ, ਮੈਂ ਕਦੇ ਦੇਖਿਆ ਨਹੀਂ, ਐਵੇਂ ਤੁਹਾਨੂੰ ਝੂਠ ਬੋਲਾਂ। ਤੁਸੀਂ ਦੱਸ ਦਿਓ, ਕਿਉਂਕਿ ਇਹ ਪਾ ਸਕਦੀ ਹੈ, ਪਾ ਸਕਦੀ ਹੈ ਭਾਈ। ਜਦੋਂ ਹਰ ਇੱਕ ਗੰਦੇ ਸ਼ਬਦ ਦੀ ਸ਼ਰਧਾਂਜਲੀ ਦੇ ਦਿੰਦੇ ਨੇ, ਠੀਕ ਹੈ, ਫਲੈਟ ਨੂੰ ਇਹ ਪਲਾਂਟ ਕਹਿ ਸਕਦੀ ਆ, ਤਾਂ ਇਹ ਜੀਰਾ ਵੀ ਪਾ ਦੇ। ਜੀਰਾ ਚੱਲ ਪਾਉਂਦੇ ਹੋਣਗੇ, ਆਪਾਂ ਨੂੰ ਪਤਾ ਨਹੀਂ ਹੈਗਾ ਇੰਨਾ। ਜਿਵੇਂ ਪਿਛਲੀ ਵੀਡੀਓ 'ਚ ਕਿਹਾ ਸੀ ਮੈਂ ਕਿਹਾ ਵੀ ਸਾਡੇ ਤਾਂ ਨੂਨ ਦਾ ਨਹੀਂ ਕਹਿੰਦੇ, ਤੁਹਾਡੇ ਗੱਲਾ ਕਹਿੰਦੇ ਆ। ਮੈਂ ਤੁਹਾਨੂੰ ਕਿਹਾ ਵੀ ਸੀ ਮੈਨੂੰ ਦੱਸ ਦਿਓ, ਕੀ ਪਤਾ ਗੱਲਾ ਕਹਿੰਦੇ ਹੋਣ। ਉਹ ਗੱਲਾ ਕਹਿੰਦੇ ਨੇ ਕਈ ਥਾਵਾਂ ਤੇ, ਹਰ ਇੱਕ ਹਰ ਇੱਕ ਦੀ ਅਲੱਗ-ਅਲੱਗ ਬੋਲੀ ਹੈ, ਪਰ ਜੀਰਾ ਨਹੀਂ ਇੰਨਾ ਕੋਈ ਪਾਉਂਦਾ ਹੈਗਾ। ਇਹ ਤਾਂ ਜਿਹੜਾ ਰਾਸ਼ਨ 3 ਮਹੀਨੇ ਚੱਲਣਾ, ਇਹ ਤਾਂ ਮਹੀਨੇ 'ਚ ਹੀ ਲਾ ਦੂਗੀ। ਓਏ ਓਏ ਰੱਬਾ ਮੇਰਿਆ।
ਆਲੂ ਵਿੱਚ ਨਹੀਂ ਖਾਏ ਵੈਸੇ। ਮੈਂ ਪਹਿਲਾਂ ਬੜੇ ਆਲੂ ਖਾਂਦੀ, ਹੁਣ ਮੈਨੂੰ ਆਲੂ ਖਾਣਾ ਪਸੰਦ ਨਹੀਂ ਹੈ।
ਉਧਰ ਖੂੰਜੇ ਤੇ ਬੈਠਾ ਪਾਸਤਾ ਰੋਈ ਜਾਂਦਾ, ਉਹ ਪਾਸਤੇ ਚ ਆਲੂ ਕੌਣ ਪਾਉਂਦਾ ਹੁੰਦਾ? ਕਹਿੰਦੀ ਮੈਂ ਆਲੂ ਨਹੀਂ ਪਾਏ। ਪਾਸਤੇ ਚ ਆਲੂ ਕੌਣ ਪਾਉਂਦਾ ਹੁੰਦਾ? ਹੁਣ ਮੈਨੂੰ ਐ ਨਹੀਂ ਪਤਾ ਵੀ ਤੁਹਾਡੇ ਕਿੱਧਰ ਪਾਉਂਦੇ ਨੇ ਭਾਈ, ਮੈਨੂੰ ਦੱਸ ਦਿਓ। ਉਹ ਪਾਸਤਾ ਖੂੰਜੇ 'ਚ ਬੈਠਾ ਰੋਈ ਜਾਂਦਾ। ਪਾਸਤੇ ਚ ਆਲੂ ਪਾਉਂਦੇ ਹੁੰਦੇ ਨੇ ਯਾਰ? ਮੈਂ ਭਾਈ ਬਾਹਰੇ, ਮੈਂ ਬਾਹਰੇ ਖਾਦਾ, ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ ਹੀ, ਮੈਂ ਕਦੇ ਪਾਸਤੇ ਚ ਆਲੂ ਨਹੀਂ ਖਾਦੇ, ਠੀਕ ਆ? ਜਿੰਨੇ ਵੀ ਮੈਂ ਕਿਤੇ ਬਾਹਰੇ ਗਿਆ, ਮੈਨੂੰ ਬਾਕੀ ਤੁਸੀਂ ਦੱਸ ਦਿਓ ਵੀ ਪਾਸਤੇ ਚ ਆਲੂ ਪੈਂਦੇ ਨੇ। ਕਹਿੰਦੀ ਮੈਂ ਆਲੂ ਨਹੀਂ ਪਾਏ। ਓਏ ਉਹੀ ਵਧਾਉਣਾ ਹੀ ਆ ਉਹਨੂੰ, ਬਾਹਰੋਂ ਪੱਤੇ ਪੁੱਤੇ ਪਾ ਲਾ ਤੋੜ ਕੇ।
ਓਏ ਓਏ ਰੱਬਾ ਮੇਰੇ, ਬਾਹਲੀ ਗੰਦੇ ਸ਼ਬਦ ਦੀ ਸ਼ਰਧਾਂਜਲੀ ਦਿੰਦੀ ਹੈ, ਜਦੋਂ ਵੀ ਦਿੰਦੀ ਹੈ ਗੰਦੇ ਸ਼ਬਦ ਦੀ ਸ਼ਰਧਾਂਜਲੀ ਦਿੰਦੀ ਹੈ।
ਯਮੀ। ਘਰੇ ਕਦੇ ਨਹੀਂ ਇਦਾਂ ਦਾ ਮੇਰੇ ਤੋਂ ਬਣਿਆ ਸੀ, ਪਰ ਵਿਆਹ ਤੋਂ ਬਾਅਦ ਚੀਜ਼ਾਂ ਹੀ ਉੱਤੇ ਸਵਾਦ ਬਣਨ।
ਬੜਾ ਸਵਾਦ ਬਣਿਆ ਘਰੇ, ਮੈਂ ਤੂੰ ਕਦੇ ਨਹੀਂ ਏਦਾਂ ਦਾ ਬਣਿਆ। ਵਿਆਹ ਤੋਂ ਬਾਅਦ, ਵਿਆਹ ਕੇ ਤਾਂ ਬੜੀ ਤੂੰ ਭੈਣ ਤੋਂ ਸਭ ਸੱਜ ਸਵਰ ਕੇ ਆਈ ਐ। ਵਿਆਹ ਤੋਂ ਬਾਅਦ ਕਿਹੜੇ ਵਿਆਹ ਤੋਂ ਬਾਅਦ? ਵਿਆਹ ਵੀ ਦੋ ਤਿੰਨ ਨੇ, ਘਰੇ ਕਦੇ ਬਣਾਇਆ ਹੋਵੇ ਤਾਂ ਤਾਂ ਬਣੇ। ਵਿਆਹ ਤੋਂ ਬਾਅਦ ਵਿਆਹ ਦੇਤੀ ਤੂੰ ਚੂਰੀ ਕੁੱਟ ਕੇ ਵਿਆਹ ਤੋਂ ਬਾਅਦ ਉਹਨੂੰ। ਡਰਾਮੇ ਦੇਖ ਲੈ ਕਿਵੇਂ ਕਰਦੀ ਐ, ਭੈਣ ਦੀ ਬੜੇਵਾਂ ਲੈਣੀ ਹੋਵੇ। ਵਿਆਹ ਤੋਂ ਵਿਆਹ ਹਜੇ ਹੋ ਗਿਆ, ਉਹ ਨੁੰਨੀ ਬਦਮਾਸ਼ ਹੈ ਹਜੇ ਉਹ, ਨੁੰਨੀ ਨੁੰਨੀ ਹੱਬੀ, ਪਤਾ ਨਹੀਂ ਕਿੰਨੇ ਕੁ ਜਾਂਦੀ ਆ ਚੱਬੀ। ਹਾਂਜੀ, ਕਿਵੇਂ ਲੱਗੀ ਅੱਜ ਦੀ ਫਿਰ ਵੀਡੀਓ? ਉਮੀਦ ਕਰਦਾ ਤੁਹਾਨੂੰ ਵੀਡੀਓ ਘੈਂਟ ਤੇ ਪਸੰਦ ਆਈ ਹੋਵੇਗੀ। ਜੇਕਰ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਜਲਦੀ ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਤੇ <laughs> ਕੁਛ ਨਹੀਂ ਕਹਿ ਸਕਦੇ, ਰੋਟੀਆਂ ਦੇਖ ਲਓ, ਮਕਰੋਨੀ ਦੇਖ ਲਓ, ਪਾਸਤਾ ਦੇਖ ਲਓ, ਜੀਰਾ ਦੇਖ ਲਓ, ਭੈਣ ਦਾ ਵੀਰਾ। ਚਲੋ ਬਾਕੀ ਲਵ you ਸਾਰਿਆਂ ਨੂੰ, ਖੁਸ਼ ਰਹੋ, ਆਬਾਦ ਰਹੋ। ਲੜੀਆਂ ਡਿੱਗ ਪਈਆਂ, ਸਾਰਾ ਕੁਛ ਹੀ ਡਿੱਗਿਆ ਪਿਆ।